ਹਾਂਜੀ ਬਾਬਿਓ, ਕੀ ਹਾਲ ਨੇ? ਤੁਸੀਂ ਕਹੋਗੇ ਕਿਵੇਂ ਮੂੰਹ ਲਪੇਟਿਆ, ਠੰਡ 'ਚ ਲੱਗਦਾ ਹੁੰਦਾ ਮਿੱਤਰੋ ਪਾਲਾ। ਇਹ ਮੂੰਹ ਆਪਾਂ ਤਾਂ ਲਪੇਟਿਆ ਕਿਉਂਕਿ ਗਰਮੀ 'ਚ ਰੰਗ ਨਾ ਹੋ ਜੇ ਕਾਲਾ। ਤੇ ਅੱਜ ਆਪਾਂ ਚੱਲੇ ਆ ਮਿੱਤਰੋ ਸਾਈਕਲ ਲੈਣ। ਸਾਈਕਲ ਲੈਣਾ ਗਾ ਨਿਸਾਰ ਖਾਨ ਨੇ, ਜਿਹੜਾ ਮੁੰਡਾ ਆਪਣਾ Malwa point ਵਾਲਾ। ਤੇ ਚੱਲੇ ਆਪਾਂ ਮਾਣਕੀ, ਉੱਥੇ ਬਾਈ ਦਾ ਨਾ ਘਰੇ ਕੰਮ ਚਲਾਇਆ ਹੋਇਆ। ਤੇ ਦੇਖਦੇ ਆਂ ਫਿਰ ਆਪਾਂ ਚੱਲਦੇ ਆਂ, ਕਿਹੜੇ ਕਿਹੜੇ ਸਾਈਕਲ ਆ ਬਾਈ ਕੋਲੇ, ਜਾ ਕੇ ਦਿਖਾਉਂਦੇ ਆ। ਕਾਫੀ ਟਾਈਮ ਦੇ ਆਪਾਂ ਨੂੰ ਫੋਨ ਆਈ ਜਾਂਦੇ ਆ, ਖਿਜਿਆ ਹੋਊਗਾ Malwa point ਵਾਲਾ, ਕਾਫੀ ਟਾਈਮ ਦਾ ਫੋਨ ਲਾਈ ਜਾਂਦਾ। ਦੇਖਦੇ ਆਂ ਫਿਰ ਜਾ ਕੇ ਕੀ ਕੀ ਉਹਦਾ ਸੁਭਾਅ, ਕੀ ਮਾਹੌਲ ਆ, ਜਾ ਕੇ ਦੇਖਦੇ ਆਂ ਫਿਰ ਆਪਾਂ। ਝੋਨਾ ਵੀ ਤਕਰੀਬਨ ਮਿੱਤਰੋ ਲੱਗ ਗਿਆ ਸਾਰਾ, ਕਿਤੇ ਕਿਤੇ ਰਹਿ ਗਿਆ। ਉਹ ਲੇਬਰ ਦੀ ਥੋੜੀ ਜਿਹੀ ਘਾਟ ਪੈਂਦੀ ਆ, ਲੇਬਰ ਕਿਤੇ ਲੱਗੀ ਹੁੰਦੀ ਆ, ਫਿਰ ਬੁਕਿੰਗ ਹੁੰਦੀ ਆ ਪਹਿਲਾਂ ਲੇਬਰ ਕੋਲੇ। ਦੇਖੋ ਝੋਨਾ ਲੱਗ ਗਿਆ, ਨਾਲ ਦੀ ਨਾਲ ਲੱਗੀ ਜਾਂਦਾ ਹਲੇ। ਬਿਨਾਂ ਮਾਂ ਤੋਂ ਨਾ ਕੀਤੀ ਸਿਫਤ ਆਪਣੇ ਪੁੱਤ ਦੀ ਕਿਸੇ ਹੋਰਾਂ। ਤੇ ਲਓ ਮਿੱਤਰੋ, ਆ ਗਏ ਆਪਾਂ ਪਿੰਡ ਗੰਗੋਰਾਂ। ਤੇ ਦੇਖਦੇ ਹਾਂ ਹੁਣ Malwa point ਵਾਲਾ ਖਿਜਿਆ ਹੋਇਆ ਕਿਸਾਨ ਦਾ, ਦੇਖਦੇ ਹਾਂ ਫਿਰ ਕੀ ਬਣਦਾ। ਤੇ ਲਓ ਮਿੱਤਰੋ, ਕੱਢ ਲਈ ਗੱਡੀ ਮੁੰਡੇ ਨੇ, ਚੱਲਿਆ ਮੁੰਡੇ ਨੂੰ ਚਾਈ ਵਾਲਾ ਸਾਈਕਲ ਲੈਣ ਦਾ, ਚੱਲਿਆ ਗੱਡੀ ਤੇ ਆ। ਚਲਾ ਕੇ ਲਿਆਏਗਾ ਓਏ?
ਗਰਮੀ ਵਾਲੀ ਹੋਈ।
ਗਰਮੀ ਤਾਂ ਹੈਗੀ ਆ, ਪਹਿਲਾਂ ਤਾਂ ਐਂ ਤਾਂ ਖਿਜਿਆ ਤਾਂ ਨਹੀਂ ਮੈਂ ਲੇਟ ਹੋ ਗਿਆ ਜੀ।
ਗਾਲਾਂ ਤੂੰ ਤੈਨੂੰ ਬਾਲੀਆਂ ਕੱਢੀਆਂ।
ਦੇਖ ਲਓ ਮਸਾਂ ਠੰਡਾ ਕੀਤਾ ਮੁੰਡਾ। ਚਲਾ ਕੇ ਲਿਆਏਗਾ ਫਿਰ ਕਿ ਗੱਡੀ 'ਚ?
ਗੱਡੀ 'ਚ ਰੱਖ ਲਿਆ ਗਰਮੀ ਵਾਲੀ।
ਮੈਂ ਕਹਿਣਾ ਚਲਾ ਕੇ ਲਿਆਉਂਦੇ ਆ, ਗਰਮੀ ਵਾਲੀ ਆ, ਮੁੰਡਾ ਕਹਿੰਦਾ ਫੇਰ ਚਲਾਵਾਂਗੇ। ਅੰਕਲ ਨੂੰ ਵੀ ਨਾਲ ਲੈ ਕੇ ਜਾਣਾ ਆਪਾਂ। ਉਹ ਆਉਂਦਾ ਅੰਕਲ, ਦੇਖ ਲਓ ਆ Malwa point ਦਾ ਡੈਡੀ ਆ। ਮੋਟਰਾਂ ਖੜਾ ਰਹਿਣ ਦੋ ਜੀ, ਕੋਈ ਨਾ। ਝੋਨਾ ਵਾਲੇ ਲੱਗੇ ਨਹੀਂ, ਇਹ ਪਹਿਲਾਂ ਹੀ ਵੱਢਣ ਨੂੰ ਫਿਰਦਾ। ਤੇ ਲਓ ਮਿੱਤਰੋ, ਪਹੁੰਚ ਗਏ ਆਪਾਂ ਬਾਈ ਦੇ ਘਰੇ, Akaal old cycle. ਦੇਖਦੇ ਹਾਂ ਬਾਈ ਆਪਾਂ ਨੂੰ ਮਿਲਦਾ ਘਰੇ ਕਿ ਨਹੀਂ। ਤੇ ਲਓ ਮਿੱਤਰੋ, ਆ ਫਿਰਦਾ ਬਾਈ। ਕੀ ਹਾਲ ਆ ਵੀਰੇ?
ਕੀ ਹਾਲ ਆ ਬਾਈ?
ਹੋਰ ਠੀਕ ਆ?
ਠੀਕ ਠਾਕ, ਵਧੀਆ ਬਾਈ।
ਵਧੀਆ ਵਧੀਆ।
ਇਹ ਬਾਈ ਉਹਨਾਂ ਨੂੰ ਡੌਂਕੀ ਵੇਚਦੇ ਹੁੰਦੇ।
ਤੇ ਲਓ ਮਿੱਤਰੋ, ਬਾਈ ਦਾ ਘਰੇ ਕੰਮ ਚਲਾਇਆ ਹੋਇਆ।
ਸਾਈਕਲ ਕਹਿੰਦਾ ਮਿਲਦਾ ਹੀ ਨਹੀਂ ਡਾਕਟਰ।
ਆਹ ਦੇਖ ਲਓ ਬੋਰਡ। ਇੱਧਰ ਵੀ ਆ ਲੋਹੇ ਦਾ ਵੀ ਕਾਰੋਬਾਰ ਕਰਦਾ ਬਾਈ।
ਅਗਲੇ ਬੰਦੇ ਨੂੰ ਕਹਿਣਾ ਵੀ ਘਰੇ ਲਿਆਉਣਾ ਬੂਟਾ ਲਾਓ,
ਕੱਲੀ ਕੱਲੀ ਚੀਜ਼ ਦਿਖਾਉਂਦੇ ਆ। ਤੇ ਆਹ ਮੁੰਡੇ ਨੇ ਲੈਣਾ ਸਾਈਕਲ।
ਛਾਂ ਇਹ ਤਾਂ ਦਊ ਜੇ ਇਹਨੂੰ ਲਾਵਾਂਗੇ, ਠੀਕ ਹੈ ਜੀ।
ਆਹ ਦੇਖ ਲਓ ਬਾਈ, ਪੁਰਾਣੇ ਸਾਈਕਲ ਵੀ ਰਿਪੇਅਰ ਕਰਦਾ।
ਪਾਣੀ ਪਾਵਾਂਗੇ ਇਹਨੂੰ ਤਾਂ ਛਾਂ ਦਊ।
ਆਹ ਖੜਾ ਸਾਈਕਲ ਤਿਆਰ ਕਰਿਆ ਪਿਆ।
ਪਾਣੀ ਉਹੀ ਆ ਵੀ ਜਿਹੜਾ ਬੰਦਾ ਚਲਾ ਰਿਹਾ। ਹਾਂਜੀ ਹਾਂ, ਬਸ ਆਹ ਚੀਜ਼ਾਂ ਨੇ। ਜੇ ਹੁਣ ਪੈਸੇ ਲਾ ਕੇ ਆਪਾਂ ਘਰੇ ਖੜਾ ਰਹੇ ਹੈ ਜੀ, ਬਣ ਗਈ ਬਾਈ ਗੱਲ।
ਇਹ ਤੇ ਉਹੀ ਕੱਲ੍ਹ ਵਾਲੀ ਚੀਜ਼ ਹੀ ਫੇਰੀ ਆ ਤੇ ਵੀਰੇ ਚਮਕ ਗਿਆ ਨਾ ਪੂਰਾ। ਹਾਂ, ਕੱਲ੍ਹ ਹੋਰ ਤਰੀਕੇ ਦਾ ਸੀ, ਅੱਜ ਹੋਰ।
ਨਾਲੇ ਆਏ ਆ ਬਾਈ, ਆਹ ਇੱਕ ਚੀਜ਼ ਪਤਾ ਕੀ ਆ, ਦੇਸੀ ਨਹੀਂ ਆਪਾਂ ਵਰਤਦੇ ਹਾਂ ਤੇ ਆਹ ਨਾ ਰਾਲਕੋ ਆਹ ਪਾਲਕੋ ਵਾਲਿਆਂ ਦੀ ਆ, ਬਹੁਤ ਵਧੀਆ।
ਹੂੰ
ਹੂੰ
ਪਾਲਕੋ ਵਾਲਿਆਂ ਦੀ ਆ, ਟਾਇਰ ਵਾਸਤੇ ਹੀ ਆਉਂਦੀ ਆ, ਸਪੈਸ਼ਲ ਟਾਇਰਾਂ ਲਈ।
ਹੂੰ
ਤੇ ਜਿਹੜੀ ਇੱਕ ਤੁਹਾਨੂੰ ਪਿੱਲੋ ਕਿਹਾ ਸੀ, ਉਹ ਪਿੱਲੋ ਆ ਵਰਤਦੇ ਹਾਂ ਆਪਾਂ।
ਠੀਕ ਆ,
ਆਹ ਚੀਜ਼।
ਜਮਾ ਨਵਾਂ ਬਣ ਗਿਆ ਨਾ।
ਹਾਂਜੀ ਹਾਂਜੀ, ਇਹਦੇ ਵੀ ਬਾਈ, ਹਾਂ, ਉਹ ਹਜੇ ਇਹਨਾਂ ਦੇ ਰਹਿੰਦਾ ਤੇ ਟਾਇਰ ਵਾਲੀ ਮਾਲ।
ਇਹ ਤੇ ਵੀ ਫਿਰ ਆਇਆ ਨਾ। ਹੂੰ
ਇਹਨਾਂ ਨੇ ਵੀ ਆਉਣਾ ਸੀ ਵੀਰੇ ਤੁਹਾਡੇ, ਥੋੜਾ ਜਿਹਾ ਘੋਲ ਕਰਕੇ ਵੀ ਵਿੱਚ ਦੀ ਬਿਜੀ ਹੋ ਗਏ।
ਜਮਾ ਨਵੇਂ ਵਰਗਾ ਹੀ ਆ। ਠੀਕ ਆ ਠੀਕ ਆ
ਹਾਂ, ਆਉਣਾ, ਇਹਨਾਂ ਨੇ ਵੀ ਪੈਸੇ ਦਿੱਤੇ ਹੋਏ ਆ ਤੁਹਾਡੇ ਕੋਲ ਵੀ। ਹਾਂਜੀ ਹਾਂਜੀ।
ਠੀਕ ਆ ਠੀਕ ਆ।
ਤੇ ਹੋਰ ਬਾਈ, ਤੁਹਾਡੇ ਚੈਨਲ ਵਾਲੇ ਸਾਰੇ ਸੱਜਣ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਅੱਜ ਪਹੁੰਚੇ ਸਾਡੇ ਕੋਲ Akaal old cycle ਤੇ, ਤੇ ਗੰਗੋਰਾ ਪਿੰਡ ਤੋਂ, ਹਨਾ ਬਾਈ?
ਠੀਕ ਆ ਜੀ। ਹਾਂਜੀ, ਗੰਗੋਰਾ ਪਿੰਡ ਆ।
ਤੇ ਹਾਂ, ਬਾਈ ਨੇ ਲੈਣਾ ਸਾਈਕਲ ਤੇ ਕੱਲ ਅਸੀਂ ਲਈ ਟਰਾਈ ਤੇ ਬਾਈ ਨੂੰ ਆਹ ਸਾਈਕਲ ਫਿੱਟ ਕਰਿਆ ਰੇਲੇ ਵਾਲਾ ਦਾ।
ਬਾਈ ਨੇ ਲੈਣਾ ਸਾਈਕਲ। ਹੂੰ ਠੀਕ ਆ ਜੀ। ਹਾਂ, ਆਹ ਸਾਈਕਲ ਬਾਈ ਦਾ ਆਇਆ ਪਸੰਦ। ਕਿਉਂ ਵੀ ਉਹੀ ਸਾਈਕਲ ਆ ਇਹ, ਚਮਕਦਾ ਨਾ ਦੇਖ ਲਾ।
ਤੇ ਹੋਰ ਵੀ ਸੱਜਣ ਮਿੱਤਰਾਂ ਨੂੰ ਜੋ ਲੈਣਾ ਚਾਹੁੰਦੇ ਆ ਸਾਈਕਲ, ਆਪਾਂ ਇਹੀ ਰਿਕੁਐਸਟ ਕਰਦੇ ਆ ਵੀ ਆਪਣਾ Akaal old cycle ਬਾਈ ਪੇਜ ਚੈੱਕ ਕਰ ਸਕਦੇ ਆ ਆਉਣ ਤੋਂ ਪਹਿਲਾਂ।
ਹੂੰ YouTube ਤੇ ਹੈਗਾ ਹਨਾ ਵੀਰੇ?
YouTube ਤੇ ਆਪਣਾ Akaal old cycle ਆ ਤੇ ਇੰਸਟਾਗ੍ਰਾਮ ਤੇ।
ਤੇ ਪਿੰਡ ਹੈਗਾ ਮਾਣਕੀ ਹਨਾ?
ਹਾਂਜੀ ਹਾਂ, ਪਿੰਡ ਮਾਣਕੀ ਤੇ ਰਾਏਕੋਟ ਮਲੇਰਕੋਟਲਾ ਰੋਡ ਤੇ ਪੈ ਜਾਂਦਾ।
ਠੀਕ ਆ ਵੀਰੇ।
ਤੇ ਸੱਜਣ ਮਿੱਤਰ ਆਪਣੇ ਕੋਲ ਪਹੁੰਚ ਸਕਦੇ ਆ। ਤੇ ਵੀਰੇ ਹੋਰ ਕੁਆਂਟੀਟੀ ਜਿਹੜੀ ਹੈਗੀ ਆ ਉਹ ਦਿਖਾ ਦਿਓ ਕੋਈ ਨਹੀਂ।
ਠੀਕ ਆ ਠੀਕ ਆ।
ਵੀਡੀਓ ਤੁਸੀਂ ਆਪ ਤੁਹਾਡੀ ਤਿਆਰ ਹੋ ਜੂ।
ਤੇ ਲਓ ਮਿੱਤਰੋ, ਆਹ ਸਾਈਕਲ ਖੜ੍ਹੇ ਆ ਬਾਈ ਦੇ, ਅਲਮੀਨੀਅਮ ਦੇ ਤੇ ਸਟੀਲ ਦੇ ਸਾਈਕਲ ਆ ਬਾਈ ਕੋਲ।
ਚਲਾ ਕੇ
ਘੈਂਟ ਤੋਂ ਘੈਂਟ ਸਾਈਕਲ ਖੜਾ ਮਿੱਤਰੋ, ਗੇਅਰਾਂ ਵਾਲੇ ਵੀ ਆ, ਬਿਨਾਂ ਗੇਅਰਾਂ ਵਾਲੇ ਵੀ ਆ। ਆਹ ਤਾਂ ਮਹਿੰਗਾ ਲੱਗਦਾ ਹਨਾ ਵੀਰੇ?
ਇਹ ਹੈਗਾ ਇੱਕ ਲੱਖ ਅੱਠ ਹਜ਼ਾਰ ਦਾ ਬਾਈ।
ਇੱਕ ਲੱਖ ਅੱਠ ਹਜ਼ਾਰ ਵਾਲਾ।
ਹਾਂ, ਇੱਕ ਲੱਖ ਅੱਠ ਹਜ਼ਾਰ ਦਾ।
ਇਹ ਕਿਹੜੀ ਕੰਪਨੀ ਕੰਪਨੀ ਦਾ?
ਇਹ ਇਹ ਇਹਦੀ ਇਹਦਾ ਹੀ ਬਾਈ ਤੁਸੀਂ ਮੂਹਰੇ ਲਾਉਣਾ ਗਾ, ਥੰਬਨੇਲ ਨਾ ਇਹਦਾ ਬਣਾ ਕੇ ਮੂਹਰੇ ਲਾਉਣਾ ਵੀ ਆਹ ਦੇਖੋ ਇੱਕ ਲੱਖ ਅੱਠ ਹਜ਼ਾਰ ਵਾਲਾ ਹੈ।
ਬਣਾਉਣਾ ਜੀ ਵੀਡੀਓ ਦੁਬਾਰਾ।
ਠੀਕ ਆ।
ਠੀਕ ਆ। ਤੇ ਇਹ ਬਾਈ, ਇਹ ਨਾ ਵੀਰੇ ਟੂਰਿੰਗ ਵਾਲਾ ਸਾਈਕਲ ਆ ਜਾਂਦਾ, ਜਿਵੇਂ ਟੂਰਿੰਗ ਜਿਹੜੇ ਕਰਦੇ ਨੇ ਬੰਦੇ, ਹਾਂ, ਸਪੈਸ਼ਲ ਟੂਰ ਵਾਲਿਆਂ ਲਈ, ਜਿਵੇਂ ਲੇਹ ਲਦਾਖ ਜਾਣਾ ਕਿਸੇ ਨੇ ਨਾ, ਸਾਊਥ ਦਾ ਕਰਨਾ, ਸਾਰੇ ਇੰਡੀਆ ਦਾ ਕਰਨਾ, ਉਹ ਚੀਜ਼ਾਂ ਲਈ ਵੀਰੇ ਇਹ ਰੋ ਆਪਣੇ ਟੂਰਿੰਗ ਬਾਈਕ ਹੀ ਆਉਂਦੀ ਹੈ ਇਹ।
ਉਹਦਾ ਆਹ ਮੁੰਡੇ ਸਪੈਸ਼ਲ ਟੂਰਿਸਟ। ਠੀਕ ਆ ਠੀਕ ਆ ਠੀਕ ਆ
ਇਹ ਹੈਗੀ ਬਰਗਾ ਮਾਊਂਟ ਦੀ।
ਠੀਕ ਆ। ਬਰਗਾ ਮਾਊਂਡ।
ਹਾਂ, ਬਰਗਾ ਮਾਊਂਟ ਦੀ ਹੈ, ਬਾਹਰਲਾ ਬ੍ਰਾਂਡ ਆ।
ਠੀਕ ਆ।
ਹਾਂਜੀ ਹਾਂਜੀ। ਬਾਕੀ ਇਹ ਵਿਦਆਊਟ ਗੇਅਰ ਖੜੇ ਨੇ, ਗੇਅਰਾਂ ਵਾਲੇ ਖੜੇ ਨੇ, ਵਿੱਚ ਨਵੇਂ ਵੀ ਹੈਗੇ ਆ, ਪੁਰਾਣੇ ਵੀ ਹੈਗੇ ਆ।
ਹੂੰ ਠੀਕ ਆ।
ਮਰੀਡਾ ਦਾ ਸਕਾਊਟ ਗੈਂਟ, ਜਿਵੇਂ ਹੁਣ ਆਪਣੇ ਗੈਂਟ ਦੇ ਬਹੁਤ ਵਿਕ ਕੇ ਹਟਿਆ ਦੋ ਤਿੰਨ ਸਾਈਕਲ।
ਇਹ ਫਿਰ ਤੁਸੀਂ ਕਿੱਥੋਂ ਮੰਗਾਉਂਦੇ ਹੋ?
ਆਪਣਾ ਲੁਧਿਆਣੇ ਤੋਂ ਹੀ ਆਉਂਦਾ ਵੀਰੇ ਸਮਾਨ।
ਲੁਧਿਆਣੇ ਤੋਂ।
ਹਾਂ, ਲੁਧਿਆਣਾ ਡੀਲਰ ਆਪਣੇ ਨਾਲ ਜੁੜੇ ਹੋਏ ਆ ਚੰਗੇ।
ਠੀਕ ਆ
ਹੁਣ ਵੀ ਆਹ ਜਿਵੇਂ ਤੁਹਾਨੂੰ ਦੱਸਿਆ ਵੀ ਸੀਗਾ ਵੀ ਆਪਾਂ ਯਾਰ ਐ ਨਹੀਂ ਹੈਗਾ ਵੀ ਆਪਾਂ ਇੰਨੀ ਪੇਮੈਂਟ ਇਕੱਠੀ ਲਾ ਕੇ ਚੱਕ ਸਕਦੇ ਆ ਸਾਈਕਲ, ਕਿਉਂਕਿ ਉਹਨਾਂ ਨੇ ਵਿਚਾਰਿਆਂ ਨੇ ਕੰਪਰੋਮਾਈਜ਼ ਕਰਿਆ ਹੁੰਦਾ ਵੀ ਭਾਈ ਵਿਕੇ ਤੇ ਤੁਹਾਨੂੰ ਦਵਾਂਗੇ ਨਾ ਪੈਸੇ ਲਵਾਂਗੇ।
ਠੀਕ ਆ। ਹੂੰ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਮੰਗਾਉਂਦਿਆਂ ਨੂੰ?
ਇਹ ਵੀਰੇ ਹੋ ਗਿਆ ਆਪਾਂ ਨੂੰ ਚਾਰ ਚਾਰ ਕੁ ਸਾਲ ਹੋ ਗਏ ਕੰਮ ਸ਼ੁਰੂ ਕਰੇ ਨੂੰ, ਚਾਰ ਪੰਜ ਸਾਲ।
ਚਾਰ ਕੁ ਸਾਲ।
ਹਾਂਜੀ ਹਾਂ, ਚਾਰ ਪੰਜ ਸਾਲ ਵੀਰੇ ਹੋ ਗਏ।
ਠੀਕ ਆ। ਚਲੋ ਲੈ ਫਿਰ ਮੁੰਡਿਆ।
ਬਾਕੀ ਰਿਸਪੌਂਸ ਵਧੀਆ, ਰਿਸਪੌਂਸ ਵਧੀਆ ਮਿਲੀ ਜਾਂਦਾ ਵੀਰੇ ਸਾਰੇ ਪੰਜਾਬ 'ਚ।
ਹੂੰ ਲੈ ਫਿਰ ਟਰਾਈ ਕਰਾਂ ਇਹਦੀ,
ਪੂਰੇ ਹੀ ਨੇ।
ਬਾਹਰ ਟਰਾਈ ਲੈ ਲਈ ਸੀ ਆਪਾਂ ਕੱਲ।
ਦੁਬਾਰੇ ਫੇਰ ਚੈੱਕ ਕਰ ਲਾ। ਇਹ ਲਓ ਮਿੱਤਰੋ, ਅੰਕਲ ਹੋਣੀ ਟਰਾਈ ਲੈ ਰਹੇ ਅੱਜ। ਰੈਲੇ ਤਾਂ ਬਾਹਲੇ ਆ ਜੀ ਸਾਈਕਲ ਇਹ। ਤੈਂ ਤਾਂ ਹੀ ਲੈਣੀ ਦੁਬਾਰੇ ਟਰਾਈ। ਅੱਜ ਤਾਂ ਖੁਸ਼ ਆ ਕਹਿੰਦੇ ਮੁੰਡਾ ਸਾਈਕਲ ਲੈ ਕੇ।
ਆਹ ਮਾਡਲ ਦਾ ਫਰਕ ਆ ਨਾ ਜੀ।
ਹਾਂ ਵੀਰੇ, ਇਹ ਫਿਰ ਥੋੜਾ ਉੱਚਾ ਵੀਰੇ ਨਵਾਂ ਸੈਂਤੀ ਕੁ ਹਜ਼ਾਰ ਦਾ।
ਲਓ ਜੀ, ਆ ਫਿਰਦਾ ਬਾਈ ਦਾ ਮੁੰਡਾ। ਇੱਕ ਲੈ ਲਿਆ ਆਪਾਂ ਸਾਈਕਲ, ਇੱਕ ਅੰਕਲ ਨੂੰ ਫੜਾਤਾ, ਉਹ ਮੁੰਡਾ ਚੱਕੀ ਫਿਰਦਾ ਆਪਦੇ ਨਾਲ, ਤੇ ਇੱਕ ਚੱਕੂਗਾ ਬਾਈ। ਤੇ ਚੱਲਦੇ ਹਾਂ ਹੁਣ ਆਪਾਂ ਗੇੜਾ ਕੱਢਣ। ਲਓ ਮਿੱਤਰੋ, ਚੱਲੇ ਆਪਾਂ ਹੁਣ ਗੇੜਾ ਕੱਢਣ। ਪਿੰਡ ਮਾਣਕੀ ਦੇ ਵਿੱਚ ਚਲਾਇਆ ਮਿੱਤਰੋ ਬਾਈ ਦਾ ਕੰਮ, ਤੇ ਬਾਹਲਾ ਵਧੀਆ ਕੰਮ ਚਲਾਇਆ ਬਾਈ ਦਾ। ਚਾਰ ਕੁ ਸਾਲ ਹੋ ਗਏ ਬਾਈ ਨੂੰ ਕੰਮ ਕਰਦੇ ਨੂੰ। ਕੀ ਹਾਲ ਆ ਬਾਈ? ਲਓ ਮਿੱਤਰੋ, ਆ ਚੱਲਿਆ ਆਪਣੇ ਵਾਲਾ। ਆਪਣੇ ਕੋਲੇ ਵੀ ਬਿਨਾਂ ਗੇਰਾਂ ਵਾਲਾ, ਇੱਧਰ ਅੰਕਲ ਕੋਲੇ ਵੀ ਬਿਨਾਂ ਗੇਰਾਂ ਵਾਲਾ। ਉਹ ਚੱਲੇ ਬਾਈ ਹੁਣੀ। ਤੇ ਲਓ, ਇਹ ਮੁੰਡੇ ਨੂੰ ਗੇਅਰ ਵਾਲੇ ਕਹਿੰਦੇ ਪਾਉਣੇ ਨਹੀਂ ਆਉਂਦੇ, ਬਾਈ ਗੇਅਰ ਪਾਉਣੇ ਸਿਖਾਉਂਦਾ। ਇਹ ਸਾਈਕਲ ਦੇ ਗੇਅਰ ਪਾਉਣੇ ਬਹੁਤ ਔਖੇ ਆ ਮੁੰਡਿਆ, ਮੋਟਰਸਾਈਕਲ ਦੇ ਤਾਂ ਪੈ ਜਾਂਦੇ ਆ ਸੌਖੇ।
ਅੰਦਰ ਨੂੰ ਲੋਕਾਂ ਨੂੰ ਕਹਿੰਦਾ ਪੰਜਵਾਂ ਫੇਰ ਹਜੇ ਪਾਏ ਪਾ ਕੇ ਨਾ ਥੱਲੇ ਛੋਟੇ ਨਾਲ ਢਾ ਕੇ ਤੇ ਆਉ ਠੋਕਣ ਨਾਲ
ਹਾਂ, ਪੰਜਵਾਂ ਦਾ ਗੇਅਰ। ਹੋਰ ਜਮਾ ਟੌਪ ਗੇਅਰ ਪਾ ਕੇ ਦੇਖ ਭਜਾ ਕੇ ਤੂੰ, ਫੇਰ ਤੈਨੂੰ ਪਤਾ ਲੱਗਣਾ।
ਅੰਦਰ ਨਾਲ ਆ ਕਰੀ ਚੱਲੋ।
ਦੇਖ ਭਜਾ ਕੇ ਹੁਣ, ਨਾਲੇ ਮੈਂ ਉਹਨਾਂ ਤੇਰੇ ਮਗਰ ਦੇਖਦਾ ਕਿਹੜਾ ਜਾਂਦਾ ਮੂਹਰੇ। ਖਿੱਚ ਕੇ ਦੇਖ ਪੂਰਾ ਸਾਈਕਲ। ਖਿੱਚਦਾ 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 ਮੁੰਡੇ ਨੇ। ਆਪਾਂ ਵੀ ਚੱਲੇ, ਮੈਂ ਆਪਣੇ ਕੋਲੇ ਬਣਾ ਗੇਅਰਾਂ ਵਾਲਾ। ਉਹ ਗਿਆ ਬਈ ਮੁੰਡਾ, ਬੜਾ ਭੱਜਦਾ ਕਹਿੰਦੇ। ਜਾਂਦਾ ਨਾ ਸੂਕਦਾ। ਕਿਉਂ ਬਈ, ਲੱਗ ਗਿਆ ਜ਼ੋਰ? ਮੁੰਡੇ ਦਾ ਸਾਹ ਚੜ ਗਿਆ, ਮੇਰਾ ਵੀ ਸਾਹ ਚੜ ਗਿਆ। ਗਰਮੀ ਵਾਲੀ ਆ, ਕੀ ਕਰੀਏ ਹੈਂ। ਘੁਮਾ ਦੇ, ਘੁਮਾ ਦੇ ਮੋੜ ਦੇ। ਬਹੁਤ ਲੰਬਾ ਰੂਟ ਹੋ ਗਿਆ। ਘਰੇ ਵੀ ਲੈ ਕੇ ਜਾਣਾ, ਫਿਰ ਤੂੰ ਹੰਭ ਜਾਏਗਾ, ਫਿਰ ਕਹੇਗਾ ਗੱਡੀ 'ਚ ਰੱਖੋ। ਚੱਲ ਚੱਲ, ਸਾਈਕਲ ਪਸੰਦ ਆ ਪੂਰਾ।
ਸ਼ਾਮੇ ਜਾਣਾ ਉੱਥੇ, ਸ਼ਾਮੇ ਜੇ ਬਹੁਤ ਵਧੀਆ ਲੋਕੇਸ਼ਨ ਜੀ ਆ ਗਈ।
ਚੱਕ ਬਾਈ ਕਹਿੰਦਾ ਸਾਵੇਂ ਚੱਲਦੇ ਆ।
ਸ਼ਾਮੇ ਚੱਲਦੇ ਆ, ਲੋਕੇਸ਼ਨ ਜੀ ਵਧੀਆ।
ਚਲੋ ਚਲੋ ਚਲੋ। ਲੱਗੂ ਮੁੰਡਿਆ ਤੇਰਾ ਜ਼ੋਰ ਅੱਜ, ਕਿਵੇਂ ਮਰਜੀ ਭਜਾ ਲੈ, ਇਹਦਾ ਜ਼ੋਰ ਹੀ ਲਵਾਉਣਾ ਹੁਣ ਇਹਨੇ। ਬਾਈ ਕਹਿੰਦਾ ਇੱਥੇ ਲੋਕੇਸ਼ਨ ਬਾਹਲੀ ਘੈਂਟ ਆ, ਕਿਸੇ ਨੂੰ ਉੱਥੇ ਲੈ ਕੇ ਚੱਲਦੇ ਆ। ਵੈਸੇ ਤਾਂ ਪਿੰਡਾਂ 'ਚ ਸਾਰੀਆਂ ਲੋਕੇਸ਼ਨਾਂ ਹੀ ਘੈਂਟ ਹੁੰਦੀਆਂ ਨੇ। ਦੇਖਦੇ ਆ।
ਵੀ ਮੈਨੂੰ ਡਾਕਟਰ ਨੇ ਦੱਸਿਆ
ਲਓ ਜੀ, ਸਾਹਮਣੇ ਰੁਕ ਗਏ ਆਪਾਂ।
ਠੀਕ ਹੈ, ਇੱਧਰ ਤਾਂ ਪੱਤੀ ਚਲਾਉਣਾ, ਉੱਧਰ ਚਲਾਉਣਾ ਤਾਂ ਫਿਰ ਇੱਧਰ ਹੀ।
ਲਓ ਮਿੱਤਰੋ, ਬਾਈ ਸਮਝਾਉਂਦਾ ਉਹਨੂੰ, ਗੇਅਰਾਂ ਵਾਲੇ ਹਲੇ ਇੰਨੀ ਜਾਣਕਾਰੀ ਨਹੀਂ ਹੈਗੀ। ਚੱਕ ਫਿਰ ਆ ਗਈ ਗਰਮੀ। ਤੂੰ ਦੇਖ ਲੈ, ਤੂੰ ਲੰਬੇ ਰੂਟ ਤੇ ਜਾਣ ਨੂੰ ਕਹਿਣਾ, ਤੈਨੂੰ ਇੱਥੇ ਹੀ ਗਰਮੀ ਆ ਗਈ।
ਹੌਲੀ ਹੌਲੀ ਹੁਣ ਰੋਜ਼ ਸਵੇਰੇ।
ਨਹੀਂ, ਮੌਸਮ ਥੋੜਾ ਮੌਸਮ ਦੇ ਹਿਸਾਬ ਨਾਲ ਹੋ ਜਾਂਦਾ ਸਾਰੇ।
ਹਾਂ, ਮੌਸਮ ਮੌਸਮ ਦਾ ਜ਼ਿਆਦਾ ਹੁੰਦਾ ਨਾ, ਉਸ ਹਿਸਾਬ ਨਾਲ ਫਰਕ ਪੈ ਜਾਂਦਾ।
ਹਾਂ, ਅਕਤੂਬਰ ਤੇ ਜਿਵੇਂ ਮੰਨ ਲਓ ਦਸੰਬਰ 'ਚ ਜਾਂਦੇ ਆ, ਫਿਰ ਚਾਹੇ ਪੰਜਾਬ ਦਾ ਟੂਰ ਉਦੋਂ ਕਰ ਲਓ, ਆਹ ਚੀਜ਼ ਆ।
ਹਾਂ, ਸਹੀ ਗੱਲ ਆ। ਉਦੋਂ ਸੀਜ਼ਨ ਫਿਰ ਦੂਜਾ ਆ ਜਾਂਦਾ ਨਾ ਸਾਡਾ।
ਕਿਉਂ ਬਾਕੀ ਉਦੋਂ, ਹਾਂ ਸਹੀ ਗੱਲ ਆ, ਬਾਕੀ ਐਂ ਆ ਬਾਈ ਉਦੋਂ ਬਾਟ ਵਧੀਆ ਨਿਬੜਦੀ ਆ, ਹੋਰ ਨਹੀਂ ਕੁਛ।
ਹਾਂ,
ਲਓ ਜੀ, ਅੱਜ ਸੱਜਣ ਮਿੱਤਰ ਆਏ ਹੋਏ ਆ ਗੰਗੋਰਾਂ ਤੋਂ, ਇਹਨਾਂ ਨੇ ਆਹ ਸਾਈਕਲ ਕੱਲ੍ਹ ਪਸੰਦ ਕਰਿਆ ਤੇ ਬਾਈ ਕਹਿੰਦੇ ਸੀ ਕੋਈ ਗੱਲ ਨਹੀਂ, ਰੈਡੀ ਕਰਦੇ ਇਹਨੂੰ, ਓਕੇ ਜਮਾ ਫਿਰ ਲੈ ਕੇ ਜਾਵਾਂਗੇ, ਤੇ ਪਹੁੰਚੇ ਅੱਜ ਆਪਣੇ ਕੋਲ।
ਤੇ ਲਓ ਬਾਈ ਦਾ ਆਪਦਾ ਵੀ YouTube channel ਆ।
ਹਾਂਜੀ ਵੀਰੇ, ਲੈ ਕੇ ਟਰਾਈ ਕਿਵੇਂ ਲੱਗਿਆ ਬਾਈ?
ਬਹੁਤ ਵਧੀਆ ਲੱਗਿਆ ਵੀਰੇ।
ਸੋਹਣਾ ਬਾਈ ਸਾਈਕਲ।
ਹਾਂ ਹਾਂ ਵੀਰੇ, ਬਹੁਤ ਵਧੀਆ।
ਠੀਕ ਹੈ ਬਾਈ। ਤੇ ਬਾਕੀ ਜਿਵੇਂ ਕੱਲ੍ਹ ਸੀਗਾ ਬਾਈ, ਉਦੋਂ ਕੰਡੀਸ਼ਨ ਜੀ ਕਿਵੇਂ ਆ ਹੁਣ?
ਅੱਜ ਤਾਂ ਨਵਾਂ ਬਣਿਆ ਵਾ ਜੀ।
ਚੰਗੀ ਗੱਲ ਬਣ ਗਈ ਬਾਈ।
ਹਾਂ, ਕੱਲ੍ਹ ਐਸੀ ਮੀਂਹ ਕਰਕੇ ਮਿੱਟੀ ਮੁੱਟੀ ਜਿਹੀ ਪਈ ਹੋਈ ਸੀਗੀ, ਤੇ ਅੱਜ ਤਾਂ ਪੂਰਾ ਵਧੀਆ ਚਮਕੀ ਜਾਂਦਾ ਹੈਗਾ।
ਹਾਂਜੀ ਹਾਂਜੀ। ਹੋਰ ਅੰਕਲ ਆਪਣਾ ਕੰਮ ਕਾਰ ਕਿਵੇਂ ਲੱਗਿਆ ਜੀ ਫਿਰ?
ਬਹੁਤ ਵਧੀਆ, ਬਹੁਤ ਵਧੀਆ।
ਵਧੀਆ, ਮਿਹਰ ਆ ਮਹਾਰਾਜ ਦੀ।
ਬਾਈ ਪੁੱਛੀ ਜਾਂਦਾ ਸਵਾਲ, ਤੇ ਬਾਕੀ
ਇਹ ਸੇਵਾ ਹੀ ਆ, ਕੰਮ ਕਾਹਦਾ ਹੈ।
ਹਾਂਜੀ ਹਾਂਜੀ ਵੀਰੇ।
ਦੀ ਵੀਡੀਓ ਅਸੀਂ ਤੁਹਾਨੂੰ ਦਿਖਾਉਂਦੇ ਆ ਬਾਅਦ ਚ।
ਤੇ ਬਾਕੀ ਵੱਡੀ ਗੱਲ ਹੁੰਦੀ ਹੈ ਜੀ ਦੇਖੋ,
ਕਿਉਂ ਮਿੱਤਰੋ, ਆ ਫਿਰਦਾ। ਹਾਂ, ਸਾਈਕਲ ਚੇਂਜ ਕਰ ਲਿਆ ਹੁਣ। ਦੂਜਾ ਕਿੱਧਰ ਗਿਆ ਸਾਈਕਲ? ਉਹ ਲਈ ਆਉਂਦੇ ਆ ਮਗਰ ਅੰਕਲ ਹੁਣੀ, ਨਾਲ ਬਾਈ ਆਉਂਦਾ। ਤੇ ਆ ਗਏ ਆਪਾਂ ਹੁਣ ਬਾਈ ਦੇ ਘਰੇ। ਬਾਕੀ ਗੱਲਾਂ ਬਾਤਾਂ ਆਪਾਂ ਬਾਈ ਨਾਲ ਕਰਦੇ ਆ ਇੱਥੇ। ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਹੋ? ਹੱਸ ਪਿਆ ਮੁੰਡਾ ਨੇ, ਸਤਿ ਸ੍ਰੀ ਅਕਾਲ ਨਹੀਂ ਮੰਨੀ ਫਿਰ। ਲੋ ਮਿੱਤਰੋ, ਆਹ ਕੰਮ ਵੀ ਚਲਾਇਆ ਹੋਇਆ ਬਾਈ ਦਾ ਘਰੇ, ਮਿਹਨਤੀ ਆ ਬਾਈ ਬਹੁਤ। ਆਹ ਦੇਖੋ ਕਲਾਕਾਰੀ ਕੀਤੀ ਹੋਈ ਬਾਈ ਦੀ। ਇੱਧਰ ਦੇਖ ਲਓ ਬਾਈ, ਆਹ ਹਲਦੀ ਪੀਸਣ ਵਾਲੀ ਮਸ਼ੀਨ ਵੀ ਰੱਖੀ ਆ ਬਾਈ ਦੀ। ਜੇ ਕਿਸੇ ਨੇ ਹਲਦੀ ਪਸਾਉਣੀ ਆ ਬਾਈ ਤੋਂ, ਉਹ ਵੀ ਆ। ਆਪਾਂ ਕੰਟੈਕਟ ਵਗੈਰਾ ਸਾਰੀ ਡਿਟੇਲ ਪਾ ਦਾਂਗੇ, ਪਿੰਡ ਦਾ ਨਾਂ ਵੀ। ਤੇ ਇੱਧਰ ਮੁੰਡਾ ਇੰਟਰਵਿਊ ਕਰੀ ਜਾਂਦਾ,
ਕਰਦੇ ਨੇ ਹਨਾ, ਸ਼ੇਅਰ ਕਰਦੇ ਕਿੰਨਾ ਸਾਈਕਲ ਚਲਾਉਣਾ, ਉਹਦੇ ਕਰਕੇ ਬਾਈ ਫਿਰ ਆਪਾਂ ਨੂੰ ਸੋਚ ਉੱਥੇ ਬਦਲਣੀ ਪਈ ਵੀ ਆਪਾਂ ਯਾਰ ਕੁਆਂਟੀਟੀ ਵਧਾਈਏ,
ਚੱਲਦੀ ਆ ਇੰਟਰਵਿਊ।
ਹੂੰ।
ਵੀ ਕਮਾਈ ਬਾਰੇ ਹਜੇ ਕੁਛ ਨਹੀਂ ਸੋਚਣਾ, ਵੀ ਆਪਾਂ ਇੱਕ ਕੁਆਂਟੀਟੀ ਵੱਲ ਧਿਆਨ ਦੇਈਏ ਤਾਂ ਜੋ ਆਪਣੇ ਕੋਲ ਗਾਹਕ ਕੋਈ ਵੀ ਆਉਂਦੇ। ਵਾਲਿਆਂ ਦਾ ਮੂਨ ਰੈਕਰ ਮਾਡਲ ਆ ਜੀ, ਤੇ ਮੰਨ ਲਓ ਇਹਨਾਂ ਦਾ ਫੇਮਸ ਮਾਡਲ ਆ, ਕਿਉਂਕਿ ਇਹਨਾਂ ਦੇ ਰੇਲੇ ਵਾਲਿਆਂ ਦੇ ਨਾ ਕੁਛ ਕੁ ਮਾਡਲ ਵਧੀਆ ਨੇ, ਰੌਕਸੀ ਹੋ ਗਿਆ, ਕੈਨਨ ਹੋ ਗਿਆ ਤੇ ਮੂਨ ਰੈਕਰ ਹੋ ਗਿਆ, ਇਹ ਉਹਨਾਂ ਦੇ ਟੌਪ ਮਾਡਲ ਨੇ ਜਿਹੜੇ ਆਪਾਂ ਹਰੇਕ ਨੂੰ ਰਾਏ ਦਿੰਦੇ ਆ ਵੀ ਯਾਰ ਇਹਨਾਂ ਚੋਂ ਜਿਹੜਾ ਮਰਜ਼ੀ ਸਾਈਕਲ ਲੈ ਲਓ, ਕਿਉਂਕਿ ਇਹਨਾਂ ਦੇ ਵਧੀਆ ਸੋਹਣੇ ਸਾਈਕਲ ਨੇ, ਚਾਹੇ ਟੂਰ ਕੱਢਣਾ ਕੋਈ ਪੰਜਾਬ ਦਾ ਲਾਉਂਦਾ, ਕਿਉਂਕਿ ਆਪਣੇ ਇਹ ਸਾਈਕਲ ਦਿੱਤੇ ਹੋਏ ਆ, ਜਿਵੇਂ ਕੈਨਨ ਵੀ ਦਿੱਤਾ ਹੋਇਆ ਆਪਣਾ।
ਠੀਕ ਹੈ ਜੀ। ਹੂੰ। ਠੀਕ ਹੈ। ਹੂੰ।
ਤੇ ਇਹ ਹੈਗਾ ਹੁਣ ਡਬਲ ਡਿਸਕ ਬ੍ਰੇਕ ਦੇ ਵਿੱਚ, ਸੱਤ ਤਿੰਨ ਗੇਅਰ ਦੇ ਵਿੱਚ, ਸਾਰੀ ਐਲੂਮੀਨੀਅਮ ਦੀ ਬਾਡੀ ਆ।
ਠੀਕ ਹੈ ਜੀ।
ਕਿਉਂ ਨੇੜੇ ਕਰਕੇ ਆਪਾਂ ਨੂੰ ਦਿਖਾ ਸਕਦੇ ਆ, ਲਾਏ ਲਿਖਿਆ ਹੋਇਆ ਸੱਠ ਇਕਾਹਠ ਦੇ ਵਿੱਚ ਇਹਦਾ ਫਰੇਮ ਹੁੰਦਾ ਹੈ, ਸੱਠ ਇਕਾਹਠ ਇਹ ਲਾਏ ਦੇ ਵਿੱਚ ਆਉਂਦਾ ਪਿਓਰ।
ਠੀਕ ਹੈ ਜੀ।
ਤੇ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਗਰਾਰੀ ਇਹਦੀ ਕਾਫੀ ਵੱਡੀ ਉੱਚੀ ਹੁੰਦੀ ਆ। ਤੇ ਮੰਨ ਲਓ ਇਹਦੀ ਅੱਜ ਦੀ ਕੀਮਤ ਜਿਵੇਂ ਤੁਹਾਨੂੰ ਦੱਸਿਆ ਹੀ ਆ, ਇੱਕ ਲੱਖ ਅੱਠ ਹਜ਼ਾਰ। ਤੇ ਹੁਣ ਆਪਣੇ ਕੋਲੇ ਸੇਲ ਤੇ ਆਇਆ ਹੋਇਆ ਵੀ ਆਪਾਂ ਇਹਦਾ ਸੱਤਰ ਕੁ ਹਜ਼ਾਰ ਤੱਕ ਸੇਲ ਕਰਨਾ ਇਹ।
ਠੀਕ ਹੈ ਵੀਰੇ। ਠੀਕ ਹੈ ਵੀਰੇ।
ਹਾਂਜੀ ਹਾਂ, ਬਾਕੀ ਚਲੋ ਬਾਕੀ ਮੌਕੇ ਤੇ ਮਾਣ ਤਾਣ ਹੋ ਜਾਂਦਾ ਬਾਈ।
ਹਾਂ ਵੀਰੇ, ਉਹ ਤਾਂ ਹੈ।
ਹਾਂਜੀ ਵੀਰੇ।
ਤੇ ਬਾਕੀ ਇੱਧਰ ਖੜੇ ਨੇ ਜੀ ਸਾਈਕਲ।
ਤੇ ਬਾਕੀ ਇਹਨਾਂ 'ਚ ਵੀ ਤੁਹਾਨੂੰ ਦੱਸ ਦਿੰਦੇ ਆ ਵੀਰੇ, ਜਿਵੇਂ ਫਾਇਰਫੌਕਸ ਦੇ ਆਪਣੇ ਕੋਲ ਨਵੇਂ ਆਉਂਦੇ ਆ ਨਾ, ਬਾਕੀ ਆ ਸਕਾਟ ਦਾ ਸਾਈਕਲ ਖੜਾ, ਇਹ ਵੀ ਬਾਹਰੇ ਜ਼ਿਆਦਾ ਗੋਰੇ ਗੋਰੀਆਂ ਜ਼ਿਆਦਾ ਬਾਹਰ ਚਲਾਉਂਦੇ ਆ।
ਹਾਂਜੀ।
ਆਹ ਕੈਨੋਨਡੇਲ ਦਾ ਆ ਗਿਆ।
ਠੀਕ ਹੈ ਜੀ।
ਇਹ ਜਿਵੇਂ ਚਲੋ ਜਿਨ੍ਹਾਂ ਨੂੰ ਅਵੇਅਰ ਨੇ ਆਪਣੇ, ਜਿਨ੍ਹਾਂ ਨੂੰ ਪਤਾ ਵੀ ਕੀ ਚੀਜ਼ ਆ ਬਈ, ਉਹ ਤਾਂ ਹਨਾ ਜਾਣਦੇ ਆ ਵੀ ਹਾਂ ਵੀ ਬਾਹਰਲਾ ਬ੍ਰਾਂਡ ਆ ਇਹ।
ਹੂੰ। ਹਾਂਜੀ।
ਤੇ ਬਾਕੀ ਆ ਜਿਵੇਂ ਡਿਕੈਥਲੋਨ ਵਾਲਿਆਂ ਦੇ ਜ਼ਿਆਦਾਤਰ ਬਿਟਵਿਨ ਸਾਈਕਲ ਆਪਾਂ ਸੇਲ ਕਰਦੇ ਆ, ਮਰੀਡਾ ਦਾ ਖੜਾ ਗਾ। ਇਹ ਆ ਸਨ ਕ੍ਰੋਸ ਹੋ ਗਿਆ ਜੇ ਕਿਸੇ।
ਹਾਂਜੀ।
ਲਓ ਮਿੱਤਰੋ, ਖੋਲਤਾ ਚੱਕਾ, ਹੁਣ ਧਰਦੇ ਇਹਨੂੰ ਗੱਡੀ 'ਚ। ਚਾਬੀ ਤੇਰੇ ਕੋਲ ਹੈ ਗੱਡੀ ਦੀ? ਵਧਾਈਆਂ ਤੇਰੇ ਨੂੰ ਸੰਜੂ, ਵਧਾਈਆਂ ਬੇ, ਵਧਾਈਆਂ ਤੈਨੂੰ ਸੰਜੂ।
ਬਸ ਇੱਥੇ ਰੱਖ ਲੈ ਵੀਰੇ, ਬਸ ਰੋਕ ਲਓ, ਰੋਕ ਲਓ, ਰੋਕ ਲਓ, ਰੋਕ ਲਓ ਵੀਰੇ।
ਚੱਕ ਲਾ ਦਾ ਸਟਿੱਕਰ।
ਤੇ ਲਓ ਕਰੋ ਵੀਰੇ, ਲਾ ਲਓ ਵੀਰੇ,
ਲਓ ਜੀ।
ਲਓ ਬਾਈ ਦੇਖੋ।
ਓਕੇ ਆ ਜੀ।
ਓਕੇ ਵੀਰੇ, thank you ਜੀ, ਧੰਨਵਾਦ ਬਾਈ ਤੁਹਾਡਾ, ਧੰਨਵਾਦ, ਧੰਨਵਾਦ ਬਾਈ ਤੁਹਾਡਾ ਜਿਹੜਾ ਸੇਵਾ ਦਾ ਮੌਕਾ ਦਿੰਦੇ ਹੋ ਨਾ।
ਧੰਨਵਾਦ ਜੀ ਬਹੁਤ।
ਠੀਕ ਹੈ ਵੀਰੇ,
ਹੂੰ
ਓਕੇ ਵੀਰੇ,
ਓਕੇ,
ਓਕੇ ਵੀਰੇ,
ਧੰਨਵਾਦ।
ਧੰਨਵਾਦ ਬਾਈ ਤੁਹਾਡਾ, ਬਹੁਤ ਸ਼ੁਕਰੀਆ ਬਾਈ।
ਧੰਨਵਾਦ ਬਹੁਤ ਬਹੁਤ।
ਅਗਲੀ ਵਾਰੀ ਫਿਰ ਆਪਾਂ ਹੋਰ
ਠੀਕ ਹੈ
ਕਰਿਓ ਸ਼ੇਅਰ ਅੱਗੇ ਹੈ ਨਾ ਬਾਈ,
ਲੈ ਕੇ ਜਾਵਾਂਗੇ ਵਧੀਆ।
ਜੀ, ਓਕੇ ਵੀਰੇ, ਓਕੇ, ਜ਼ਰੂਰ ਜੀ।
ਮਹਾਰਾਜ ਦੀ ਕਿਰਪਾ ਨਾਲ।
ਹਾਂ ਜੀ ਹਾਂ। This is Son Michael, ਆ ਗਿਆ ਘਰੇ ਸਾਈਕਲ।
ਚਲੇ ਗਈ ਮੁੰਡਾ ਇਹ ਮੈਂ ਕਿਹਾ
ਲਓ ਮਿੱਤਰੋ, ਆ ਗਿਆ ਘਰੇ।
ਆ ਗੇਟ ਖੋਲ ਲੈ ਰਵੀ, ਅੰਦਰ ਕਰ ਦੀ ਚੱਲ।
ਅੰਦਰ ਹੀ ਮੈਂ ਕਹਣਾ ਤੂੰ ਲੈ ਕੇ ਜਾ, ਅੰਦਰ ਆ ਜਾ, ਨਾਲੇ ਤੇਰੀ ਵੀਡੀਓ ਬਣ ਜੂ ਵਿੱਚ।
ਉਹ ਚੱਕ ਲਈ ਆਹ ਕੱਪੜੇ ਜਿਹੇ ਪਹਿਲਾਂ
ਹੂੰ ਲਓ ਜੀ।
ਸੀਟ ਕੱਢ ਕੇ ਪਾਉਣੀ।
ਹੂੰ
ਐਂ ਕਰ।
ਪੁਰਾਣਾ ਸੂਟ
ਚਲ।
ਬਾਲ ਲਿਆ।
ਚੱਕ ਲੈ।
ਤੂੰ ਫੜ ਲਾ ਮੂਹਰੇ।
ਚਲੋ ਜੀ ਅੰਦਰ।
ਭਰਾਵਾ, welcome to home.
Welcome to home new member. ਗਰਮੀ ਆਉਂਦੀ ਐ ਇਹਨੂੰ ਵੀ ਹਨਾ।
ਅੰਦਰ ਹੋ ਕਰ ਲਓ, ਗੱਲ ਹੈ ਸੀ।
ਮੂਹਰਲਾ ਟਾਇਰ ਖੜਾ ਕਰਕੇ ਲਿਆ ਓਏ।
ਹੂੰ।
ਪਾਲਸ ਕਰਕੇ ਉਹ ਛੁੱਟੀ ਪਾਲਸ ਲਾਈ ਕਰਕੇ ਚੀਕਾਂ ਮਾਰਦਾ।
ਪਾਲ ਲਾਈ ਕਰਕੇ ਉਹ ਕਰਦਾ।
ਸਾਈਕਲ ਤਾਂ ਤੈਨੂੰ ਜਮਾ ਨਵੇਂ ਵਰਗਾ ਮਿਲ ਗਿਆ। ਐਕਸ਼ਨ ਦੇਖੀ ਕਿਵੇਂ ਮਾਰਦਾ।